ਫਰੀਦਾ ਗਲੀਏ ਚਿੱਕੜ, ਦੂਰ ਘਰ ਨਾਲਿ ਪਿਆਰੇ ਨੇਹੁ। ਚਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਤੁੱਟੈ ਨੇਹੁ। ਚਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਤੁੱਟੈ ਨੇਹੁ। ਭਿੱਜਉ ਸਿੱਜਉ ਕੰਬਲੀ, ਭਿੱਜਉ ਸਿੱਜਉ ਕੰਬਲੀ, ਅੱਲਾਹ ਵਰਸੇ, ਅੱਲਾਹ ਵਰਸਉ ਮੇਹ। ਜਾਇ ਮਿਲਾਂ ਤਿਨਾ ਸੱਜਣਾ, ਤੁੱਟਉ ਨਾਹੀ ਨੇਹੁ। ਜਾਇ ਮਿਲਾਂ ਤਿਨਾ ਸੱਜਣਾ, ਤੁੱਟਉ ਨਾਹੀ ਨੇਹੁ। ਭਿੱਜਉ ਸਿੱਜਉ ਕੰਬਲੀ, ਅੱਲਾਹ ਵਰਸਉ ਮੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਅਸੀਂ ਫਰੀਦ ਜੀ ਦਾ ਇਹ ਸ਼ਲੋਕ, ਗਲੀਏ ਚਿੱਕੜ ਦੂਰ ਘਰ। We've talked about it ਕਿ ਬਾਣੀ ਬਹੁਤੇ ਕਰਕੇ ਮਨ ਦੇ ਤਲ ਦੀ ਗੱਲ ਕਰਦੀ ਹੈ, ਅੰਦਰ ਦੀ ਗੱਲ ਕਰਦੀ ਹੈ। ਬਾਹਰ ਦੀਆਂ ਐਗਜ਼ਾਮਪਲਸ ਨੇ, ਮੈਟਾਫੋਰਸ ਨੇ। ਮੈਂ ਸੋਚਾਂ, ਹੁਣ ਆਪਾਂ ਜਦੋਂ ਗੱਲ ਕਰਾਂਗੇ ਬਾਣੀ ਦੀ ਤੇ ਦੋਵੇਂ ਪੱਖਾਂ ਤੋਂ ਕਰਾਂਗੇ। ਇਸ ਸ਼ਲੋਕ ਦੇ ਵਿੱਚ ਫਰੀਦ ਜੀ ਕਹਿ ਰਹੇ ਨੇ ਕਿ ਗਲੀ ਦੇ ਵਿੱਚ ਮੰਨ ਲਓ ਬਹੁਤ ਤੇਜ਼ ਥੰਡਰਸਟਾਰਮ ਆਇਆ ਹੈ, ਬੜਾ ਤੇਜ਼ ਮੀਂਹ ਵਰਿਆ ਹੈ, ਝੱਖੜ ਝੁੱਲਿਆ ਹੈ। ਤੇ ਖਿਆਲ ਰਹੇ ਕਿ ਦੇਸ਼ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਹੈ ਗਲੀਆਂ 'ਚ ਤੇ ਇਕੱਠਾ ਹੋ ਕੇ ਚਿੱਕੜ ਬਣ ਜਾਂਦਾ ਹੈ। ਹੁਣ ਤੇ ਖੈਰ ਸੀਵਰੇਜ ਆ ਗਈ ਪੋਸਟ ਮਾਡਰਨਿਜ਼ਮ ਦੇ ਵਿੱਚ, ਪਰ still there are some places. ਉਧਰ ਧਿਆਨ ਲਿਜਾ ਰਹੇ ਨੇ ਗੁਰੂ ਸਾਹਿਬ ਸਾਡਾ ਕਿ ਗਲੀ ਦੇ ਵਿੱਚ ਚਿੱਕੜ ਹੋਇਆ ਦਾ ਹੈ ਤੇ ਮੇਰੇ ਸੱਜਣਾ ਦਾ ਘਰ ਬੜਾ ਦੂਰ ਹੈ, ਪੈਦਲ ਹੀ ਜਾਈਦਾ ਸੀ ਉਦੋਂ, ਨਾਲ ਪਿਆਰੇ ਨੇ। ਸਿਚੁਏਸ਼ਨ, ਮੀਂਹ ਕਰਕੇ ਗਲੀਆਂ 'ਚ ਚਿੱਕੜ ਹੋਇਆ ਦਾ ਹੈ, ਜਿੱਥੇ ਜਾਣਾ ਹੈ ਮੇਰੀ ਮੰਜ਼ਿਲ ਬੜੀ ਦੂਰ ਹੈ ਤੇ ਪਿਆਰੇ ਦੇ ਨਾਲ ਪਿਆਰ ਵੀ ਬੜਾ ਹੈ। ਚਲਾਂ ਤਾਂ ਭਿੱਜੈ ਕੰਬਲੀ। ਹੁਣ ਮੈਂ ਤਿਆਰ ਹੋ ਕੇ ਜਾਣਾ ਹੈ ਤੇ ਚਿੱਕੜ ਵੀ ਹੈ ਤੇ ਹਾਲੇ ਵੀ ਬੂੰਦਾਬਾਂਦੀ ਹੋ ਰਹੀ ਹੈ, ਤੇ ਜੇ ਮੈਂ ਤੁਰਦਾ, ਜੇ ਮੈਂ ਜਾਣਾ, ਰਿਗਾਰਡਲੈਸ, ਨਹੀਂ ਵੀ ਨਹੀਂ, ਮੈਂ ਜਾਣਾ, ਜ਼ਰੂਰ ਜਾਣਾ ਯਾਰ, ਅਗਲਿਆਂ ਨੇ ਇਨਵਾਈਟ ਕੀਤਾ, ਜਾਂ ਮੇਰੇ ਅੰਦਰ ਦੀ ਖਿੱਚ ਹੈ, ਮੈਂ ਜਾਣਾ ਜ਼ਰੂਰ ਹੈ। ਚਲਾਂ ਤਾਂ ਭਿੱਜੈ ਕੰਬਲੀ। ਹੁਣ ਹੁੰਦਾ ਕੀ ਪਿਆ? ਅਸੀਂ ਕਈ ਵਾਰੀ ਇਹੋ ਜਿਹੀ ਦੁਬਿਧਾ 'ਚ ਜ਼ਿੰਦਗੀ 'ਚ ਆ ਜਾਂਦੇ ਹਾਂ ਅਕਸਰ। ਰਹਾਂ ਤਾਂ ਟੁੱਟੈ ਨੇਹੁ, ਪਰ ਜੇ ਮੈਂ ਨਹੀਂ ਤੁਰਦਾ, ਜੇ ਰਹਿ ਜਾਣਾ, ਮੈਂ ਨਹੀਂ ਜਾਂਦਾ, I cancel my plans, ਤੇ ਮੇਰਾ ਪਿਆਰ ਟੁੱਟ ਜਾਏਗਾ, ਕਿਉਂਕਿ ਪਿਆਰਾ ਕਹੇਗਾ, ਲੈ ਯਾਰ, ਤੂੰ ਚੰਗਾ ਲਾਰਾ ਲਾ ਗਿਆ, ਤੂੰ ਆਇਆ ਹੀ ਨਹੀਂ। And that happens in material terms, ਬਾਹਰਲੀ ਦੁਨੀਆ 'ਚ। ਅਸੀਂ ਫਿਰ ਉਸੇ ਗਿਲਿਆਂ 'ਚ ਪੈ ਜਾਂਦੇ ਹਾਂ, ਹਾਂ ਜੀ, ਅਸੀਂ ਵੀ ਤੇ ਆਏ ਸਾਂ ਨਾ, ਉਦੋਂ ਵੀ ਤੇ ਇਦਾਂ ਹੋਇਆ ਸੀ, ਪਰ ਤੁਸੀਂ ਨਹੀਂ ਆਏ। ਦੇਖੋ, ਐਸ ਪੈਰਾਡੌਕਸੀਕਲ ਸਿਚੁਏਸ਼ਨ। ਹੁਣ ਇਸੇ ਤਰ੍ਹਾਂ ਕਿਹੜੀਆਂ ਗਲੀਆਂ ਮੇਰੇ ਅੰਦਰ 'ਚ, ਜਦੋਂ ਮੈਂ ਅੰਦਰ ਵੜਾਂ, ਇਸੇ ਗੱਲ ਨੂੰ ਇੰਪਲੀਮੈਂਟ ਕਰਾਂ, ਕਿਹੜੀਆਂ ਗਲੀਆਂ ਦੀ ਗੱਲ ਕਰ ਰਹੇ ਨੇ ਗੁਰੂ ਸਾਹਿਬ? ਸਾਰੀਆਂ ਸੋਚਾਂ, ਅੱਖਾਂ, ਕੰਨ, ਮੂੰਹ, ਨੱਕ, ਇਹ ਸਾਰਿਆਂ ਦੀ ਜਿਹੜੀ ਇਨਫੋਰਮੇਸ਼ਨ ਅੰਦਰ ਇੱਥੇ ਇਕੱਠੀ ਹੋ ਰਹੀ ਹੈ ਤੇ I can not walk towards my ਪਿਆਰਾ। ਅੰਦਰ ਕਿਸੇ ਸੋਚ ਦਾ ਆਸਰਾ ਲੈ ਹੀ ਨਹੀਂ ਪਾ ਰਿਹਾ ਮੈਂ। ਤੇ ਹੁਣ ਕੀ ਹੁੰਦਾ ਫਿਰ?
ਜਿਸ ਤਰ੍ਹਾਂ ਬਾਹਰ ਦੀ ਦੁਨੀਆ 'ਚ ਜੇ ਮੈਂ ਤੁਰਦਾ ਤੇ ਮੇਰੀ ਕੰਬਲੀ ਭਿੱਜਦੀ ਏ, ਨਹੀਂ ਜਾਂਦਾ ਤੇ ਪਿਆਰ ਟੁੱਟਦਾ ਹੈ। ਇਸੇ ਤਰ੍ਹਾਂ ਅੰਦਰ ਦੀ ਦੁਨੀਆ ਦੇ ਵਿੱਚ ਪਿਆਰੇ ਨੂੰ ਮਿਲਣ ਲਈ ਰਿਗਾਰਡਲੈਸ ਮੈਂ ਤੁਰਦਾ ਤੇ ਮੇਰੇ ਜਿਹੜੇ ਸਾਰੇ ਸਾਥੀ ਨੇ ਨਾ ਗਿਆਨ ਇੰਦਰੇ, ਇਹ ਸਾਰੇ ਰਿਜ਼ੈਂਟਮੈਂਟ ਕਰਦੇ ਆ, ਮੈਨੂੰ ਖਿੱਚਦੇ ਆ ਆਪਣੇ ਵੱਲ। ਮਾਇਆ ਹੈ ਨਾ ਸਾਰੀ ਅੰਦਰ, ਬਾਹਰ ਵੀ ਮਾਇਆ ਹੈ। ਜੈਸੀ ਅਗਨ ਉਧਰ ਮੇਂ ਤੈਸੀ ਬਾਹਰ ਮਾਇਆ। ਸੋ ਉਹ ਮੈਨੂੰ ਸਾਰੇ ਆਪਣੇ ਵੱਲ ਪੁੱਲ ਕਰਦੀ ਹੈ। ਮਾਇਆ ਦੀ ਆਪਣੀ ਗ੍ਰੈਵਿਟੇਸ਼ਨ ਹੈ ਅੰਦਰ ਵਿੱਚ ਵੀ। ਤੇ ਉਹ ਕਹਿੰਦੀ, ਨਹੀਂ ਨਹੀਂ ਨਹੀਂ, ਇਹ ਨਾ ਕਰੀਂ, ਓਹੋ ਹੋ, ਇਹ ਨਹੀਂ ਕਰਨਾ, ਉਹ ਇੱਦਾਂ ਨਹੀਂ ਕਰਨਾ। ਤੇ ਰਹਾਂ ਤਾਂ ਟੁੱਟੈ ਨੇਹੁ। ਫਿਰ ਪਾਤਸ਼ਾਹ ਕਹਿੰਦੇ ਨੇ, ਭਿੱਜੋ ਸਿੱਜੋ ਕੰਬਲੀ। ਹੁਣ ਮੈਂ ਇਸ ਦੁਬਿਧਾ ਦੇ ਵਿੱਚ ਰਿਹਾ ਤੇ ਉਸ ਤੋਂ ਬਾਅਦ ਮੈਂ ਹੰਭਲਾ ਮਾਰਿਆ, ਨੋ ਮੈਟਰ ਵਾਟ। ਪਹਿਲਾ ਸ਼ਲੋਕ ਖਿਆਲ ਰਹੇ, ਗਲੀਏ ਚਿੱਕੜ, ਦੂਰ ਘਰ, ਨਾਲਿ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਕਹਿੰਦੇ ਭਿੱਜੋ ਸਿੱਜੋ ਕੰਬਲੀ, ਅੱਲਾਹ ਵਰਸੇ ਵਰਸੋ ਮੇਹ। ਰੱਬ ਜਿੰਨੀ ਵੀ ਬਾਰਿਸ਼ ਕਰੇ, ਭਾਵ ਕਿਉਂਕਿ ਹੈ ਤੇ ਸਾਰਾ ਰੱਬ ਕਰਨ ਵਾਲਾ ਨਾ, ਕਿਧਰੇ ਇਹ ਤੇ ਨਹੀਂ ਰੱਬ ਮੇਰਾ ਇਮਤਿਹਾਨ ਲੈ ਰਿਹਾ ਹੋਵੇ ਮਨ ਦੇ ਤਲ ਤੇ, ਤੇ ਮੈਂ ਫੇਲ ਹੋ ਜਾਂ। ਮੈਂ ਫੇਲ ਨਹੀਂ ਹੋਣਾ, ਮੈਂ ਹਰ ਹੀਲੇ ਪਾਸ ਹੋਣਾ ਹੈ। ਕਿਉਂਕਿ ਜਾਂ ਮੈਨੂੰ ਇਹ ਯਕੀਨ ਕਦੋਂ ਆਏਗਾ, ਲੋੜ ਹੈ ਮੈਨੂੰ ਯਕੀਨ ਦੀ, ਇੰਸਟਿਲ ਕਰਨ ਦੀ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਪਾਤਸ਼ਾਹ, ਜੇ ਤੂੰ ਮੇਰੇ ਵੱਲ ਹੈ ਨਾ, ਜੇ ਤੂੰ ਮੇਰੀ ਸੋਚ ਵਿੱਚ ਬੈਠਾ, ਮਨ ਤਨ ਅੰਤਰ ਵਸ ਦੁੱਖਾਂ ਨਾਸ ਹੋਏ, ਦੁੱਖ ਵਿਛੋੜਾ। ਜੇ ਤੂੰ ਮੇਰੇ ਅੰਦਰ ਵਸ ਜਾਏ ਨਾ ਪਾਤਸ਼ਾਹ, ਤੇ ਫਿਰ ਮੈਨੂੰ ਵਿਛੋੜੇ ਦੀ ਕੋਈ ਤਕਲੀਫ ਨਹੀਂ ਹੋਣੀ। ਫਿਰ ਮੈਂ ਦੁਬਿਧਾ ਵਿੱਚ ਵੀ ਨਹੀਂ ਪੈਣਾ ਕਿ ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਫਿਰ ਤੇ ਮੈਂ ਡਿਸਾਈਡਡ ਹੀ ਡਿਸਾਈਡਡ ਆ, ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੋ ਮੇਹ, ਜਾਏ ਮਿਲਾਂ ਤਿਨ ਸੱਜਣਾ ਟੁੱਟੈ ਨਾਹੀ ਨੇਹੁ। ਮੈਂ ਆਪਣੇ ਪਿਆਰੇ ਦਾ ਲੜ ਨਾ ਛੱਡਾਂ। ਹਉ ਨਾ ਛੋਡਉ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਇਹ ਮਹਿੰਜਾ ਆਸਰਾ। ਜੇ ਕਿਧਰੇ ਇਦਾਂ ਦੀ ਗੱਲ ਬਣ ਜਾਏ ਤੇ ਫੇਰ ਮੇਰੀ ਜਿਹੜੀ ਪੈਰਾਡੌਕਸੀਕਲ ਸਿਚੁਏਸ਼ਨਸ, ਇਹ ਇੱਕ ਨਹੀਂ, ਇਹੋ ਜਿਹੀਆਂ ਕਈ ਆਉਂਦੀਆਂ ਨੇ ਜ਼ਿੰਦਗੀ 'ਚ।
ਔਰ ਰੱਬ ਦੇ ਆਸਰੇ, ਰੱਬ ਦੇ ਯਕੀਨ ਨੂੰ ਜੱਫਾ ਪਾ ਕੇ, ਯਕੀਨ ਕਿੱਦਾਂ ਦਾ? ਜਿਹਦੇ ਵਿੱਚ ਪਿੱਛੇ ਉਹਦੇ ਕੰਪਲੀਟ ਸਰੈਂਡਰ ਤੇ ਅਨਕੰਡੀਸ਼ਨਲ ਲਵ ਹੋਵੇ। I can reach every goal, no matter how difficult it is. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।